ਆਪਣੇ ਨਾ ਘਰਾਂ ਦੇ ਵਿੱਚ ਦੇਖੋ ਜੀ, ਆਹ ਲੋਸ਼ਨ ਦੇ ਸ਼ੈਂਪੂ ਦੀਆਂ ਬੋਤਲਾਂ ਪਈਆਂ ਹੁੰਦੀਆਂ ਨੇ, ਜਿਹੜੀਆਂ ਇਹ ਖਾਲੀ ਹੋ ਜਾਂਦੀਆਂ ਨੇ, ਇਹਨਾਂ ਨੂੰ ਆਪਾਂ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ। ਇਹਨਾਂ ਤੋਂ ਆਪਾਂ ਬਹੁਤ ਹੀ ਵਧੀਆ ਇੱਕ ਚੀਜ਼ ਬਣਾਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖੋ ਜੀ, ਇਹਨੂੰ ਤਾਂ ਆਪਾਂ ਸਿੱਧੀ ਹੀ ਕੱਟਾਂਗੇ, ਇਸ ਤਰ੍ਹਾਂ ਸਿੱਧੀ ਹੀ ਕੱਟਾਂਗੇ। ਜਿਹੜੀ ਆਹ ਬੋਤਲ ਆ, ਇਹਨੂੰ ਆਪਾਂ ਇੱਕ ਸਾਈਡ ਤੋਂ ਕੱਟਾਂਗੇ ਜੀ, ਇਹਦਾ ਇੱਧਰਲੀ ਸਾਈਡ ਤੋਂ ਇਸ ਤਰ੍ਹਾਂ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਦੋ ਬੋਤਲਾਂ ਦਾ ਆਪਾਂ ਜਿਹੜੀ ਚੀਜ਼ ਬਣਾਵਾਂਗੇ ਉਹ ਤੁਹਾਨੂੰ ਦਿਖਾਵਾਂਗੇ। ਆਪਾਂ ਜੀ ਇਹਨਾਂ ਨੂੰ ਬੇਕਾਰ ਕਰਕੇ ਨਹੀਂ ਸੁੱਟ ਸਕਦੇ, ਇਹਨਾਂ ਤੋਂ ਬਹੁਤ ਹੀ ਵਧੀਆ ਕੰਮ ਲੈ ਸਕਦੇ ਹਾਂ ਆਪਾਂ ਬੋਤਲਾਂ ਤੋਂ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਆਪਣੀ ਵੀਡੀਓ ਹੈਗੀ ਜੀ ਫੋਨ ਦੀ। ਤੇ ਫੋਨ ਨੂੰ ਆਪਾਂ ਚਾਰਜਰ ਜਦੋਂ ਲਗਵਾਉਂਦੇ ਹਾਂ, ਇਹਦੇ ਲਈ ਆਪਾਂ ਨੂੰ ਕੋਈ ਨਾ ਕੋਈ ਸਪੋਰਟ ਚਾਹੀਦੀ ਹੁੰਦੀ ਆ ਫੋਨ ਰੱਖਣ ਵਾਸਤੇ। ਤੇ ਆਪਾਂ ਜਿਹੜਾ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ, ਉਹ ਸਿਰਫ ਆਪਾਂ ਫੋਨ ਕੋਲੇ ਹੀ ਇਸ ਤਰ੍ਹਾਂ ਰੱਖ ਸਕਦੇ ਹਾਂ ਤੇ ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਜਿਹੜੀ ਆਉਣ ਵਾਲੀ ਆਪਣੀ ਵੀਡੀਓ ਹੁੰਦੀ ਹੈ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਆਪਾਂ ਜੀ ਤੁਹਾਨੂੰ ਦੱਸਦੇ ਹਾਂ ਕਿਹੜੇ ਤਰੀਕੇ ਦੇ ਨਾਲ ਆਪਾਂ ਫੋਨ ਨੂੰ ਇਸ ਤਰ੍ਹਾਂ ਰੱਖਾਂਗੇ। ਜਦੋਂ ਆਪਾਂ ਜੀ ਉੱਪਰ ਵੀ ਫੋਨ ਰੱਖਦੇ ਹਾਂ ਇਹਦੇ, ਉਹ ਵੀ ਡਿੱਗਣ ਦਾ ਖਤਰਾ ਆ। ਤੇ ਆਪਣੇ ਕੋਲੇ ਹੇਠਾਂ ਵੀ ਕੋਈ ਨਾ ਕੋਈ ਸਪੋਰਟ ਚਾਹੀਦੀ ਆ। ਤੇ ਕਈ ਵਾਰੀ ਆਪਣਾ ਚਾਰਜਰ ਦੇ ਕੋਲ ਲਗਾਉਣ ਵਾਸਤੇ ਆਪਣੇ ਫੋਨ ਰੱਖਣ ਦੀ ਕਈ ਵਾਰੀ ਨਹੀਂ ਹੁੰਦੀ ਜਗ੍ਹਾ, ਤੇ ਇਸ ਕਰਕੇ ਮੈਂ ਤੁਹਾਨੂੰ ਇਹ ਵੀਡੀਓ ਬਣਾ ਰਹੀ ਹਾਂ। ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਆ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ ਸਟਾਰਟ। ਲਓ ਜੀ, ਆਪਾਂ ਨੇ ਇੱਕ ਲੈ ਲਈ ਬੋਤਲ। ਬੋਤਲ ਕੋਈ ਵੀ ਆਪਣੇ ਸ਼ੈਂਪੂ ਦੀ ਹੁੰਦੀ ਆ, ਜੌਨਸ ਬੇਬੀ ਵਾਲੀਆਂ ਬੋਤਲਾਂ ਪਈਆਂ ਹੁੰਦੀਆਂ ਨੇ, ਉਹ ਤੁਸੀਂ ਲੈ ਸਕਦੇ ਹੋ। ਤੇ ਇਹਦੇ ਉੱਤੇ ਆਪਾਂ ਇੱਕ ਮਾਰਕਰ ਦੇ ਨਾਲ ਨਿਸ਼ਾਨੀ ਲਗਾ ਲਾਂਗੇ, ਜਿਸ ਤਰੀਕੇ ਨਾਲ ਆਪਾਂ ਨੇ ਇਹਨੂੰ ਕੱਟਣਾ ਆ। ਇਸ ਤਰ੍ਹਾਂ ਆਪਾਂ ਨਿਸ਼ਾਨੀ ਇਹਦੇ ਤੇ ਲਗਾ ਲਾਂਗੇ, ਉਸ ਤਰੀਕੇ ਨਾਲ ਹੀ ਆਪਾਂ ਇਹਨੂੰ ਜੀ ਕੱਟ ਦਾਂਗੇ ਬੋਤਲ ਨੂੰ। ਹੁਣ ਆਪਾਂ ਜੀ ਇਸ ਤਰੀਕੇ ਨਾਲ ਹੀ ਬੋਤਲ ਨੂੰ ਕੱਟ ਦੇਣਾ ਆ। ਤੇ ਜਿਹੜਾ ਆਪਾਂ ਨੇ ਇਹਦੀ ਜਗ੍ਹਾ ਦੇ ਵਿੱਚ ਇੱਥੇ ਹੇਠਾਂ ਚਾਰਜਰ ਲਗਵਾਉਣਾ ਵਾ, ਹੈ ਨਾ, ਉਹ ਵੀ ਆਪਾਂ ਉਨੀ ਕੁ ਸਪੇਸ ਦੇ ਨਾਲ ਨਿਸ਼ਾਨੀ ਲਗਾ ਦਾਂਗੇ। ਹੁਣ ਜੀ ਆਪਾਂ ਇਸ ਤਰੀਕੇ ਨਾਲ, ਜਿਹੜੇ ਤਰੀਕੇ ਨਾਲ ਆਪਾਂ ਨੇ ਨਿਸ਼ਾਨੀਆਂ ਲਗਾਈਆਂ ਤੇ ਉਸ ਤਰੀਕੇ ਨਾਲ ਆਪਾਂ ਬੋਤਲ ਨੂੰ ਲੈਂਦੇ ਹਾਂ ਕੱਟ। ਲਓ ਜੀ, ਹੁਣ ਆਪਾਂ ਬੋਤਲ ਨੂੰ ਲੈਂਦੇ ਹਾਂ ਕੱਟ। ਤੁਸੀਂ ਕਿਸੇ ਵੀ ਪਲੇਟ ਦੇ ਨਾਲ ਇਹਨੂੰ ਕੱਟ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗਦੀ ਆ।
ਹੁਣ ਜੀ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਉੱਪਰਲੀ ਸਾਈਡ ਤੋਂ ਕੱਢ ਦਾਂਗੇ। ਲੋ ਜੀ, ਆਪਾਂ ਨੇ ਇਹਨੂੰ ਬੋਤਲ ਨੂੰ ਲਿਆ ਕੱਟ ਤੇ ਹੁਣ ਆਪਾਂ ਨੇ ਜਿਹੜਾ ਜੀ ਇਹ ਆਹ ਜਗ੍ਹਾ ਆ, ਇਹ ਜਗ੍ਹਾ 'ਚ ਵੀ ਆਪਾਂ ਕੱਟ ਲਗਾਵਾਂਗੇ। ਇਹਨੂੰ ਵੀ ਕੱਟ ਦਾਂਗੇ ਚੰਗੀ ਤਰ੍ਹਾਂ ਨਾਲ। ਲੋ ਜੀ, ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਨਾਲ ਲਿਆ ਕੱਟ ਤੇ ਹੁਣ ਆਪਣਾ ਜਿਹੜਾ ਇਹ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਚਾਰਜਰ ਲੱਗ ਸਕੇ। ਇਹਨੂੰ ਤੁਸੀਂ ਕੋਈ ਵੀ ਜਿਵੇਂ ਵੀ ਮਰਜ਼ੀ ਇਹਨੂੰ ਤੁਸੀਂ ਡੈਕੋਰੇਸ਼ਨ ਕਰ ਸਕਦੇ ਹੋ, ਇਹਨੂੰ ਵਧੀਆ ਬਣਾ ਸਕਦੇ ਹੋ। ਦੇਖੋ ਜੀ, ਆਪਣਾ ਇਹ ਚਾਰਜਰ ਵਾਲਾ ਜਿਹਦੇ ਵਿੱਚ ਆਪਾਂ ਮੋਬਾਈਲ ਰੱਖ ਸਕਦੇ ਹਾਂ ਤੇ ਇਹ ਆਪਣਾ ਬਾਕਸ ਬਣ ਕੇ ਤਿਆਰ ਆ। ਲੋ ਜੀ, ਆਪਣੇ ਦੋ ਬਾਕਸ ਬਣ ਕੇ ਤਿਆਰ ਨੇ ਬਿਲਕੁਲ। ਆਪਣੇ ਦੋ ਬਣਾਏ ਨੇ ਤੇ ਤੁਹਾਡੇ ਦੋਨੇ ਹੀ ਕੰਮ ਆਉਣ ਵਾਲੇ ਨੇ। ਤੇ ਕਈਆਂ ਦੇ ਚਾਰਜਰ ਜੀ ਦੇਖੋ ਜ਼ਿਆਦਾ ਮੋਟਾ ਹੁੰਦਾ ਨਾ, ਉਹਦੇ ਲਈ ਤਾਂ ਆਹ ਸਹੀ ਆ, ਤੇ ਜਿਨ੍ਹਾਂ ਲਈ ਇਹ ਚਾਰਜਰ ਥੋੜ੍ਹਾ ਜਿਹਾ ਬਰੀਕ ਹੁੰਦਾ ਵਾ ਤੇ ਉਹਦੇ ਲਈ ਆਹ ਸਹੀ ਆ। ਤੇ ਬਹੁਤ ਹੀ ਵਧੀਆ ਸੌਖਾ ਤਰੀਕਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਤੇ ਚਾਰਜਰ ਲਗਾ ਕੇ ਤੇ ਵਿੱਚ ਇਹਦੇ ਮੋਬਾਈਲ ਰੱਖ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਪਣੇ ਘਰੇ ਹੀ ਕਈ ਵਾਰੀ ਚੀਜ਼ਾਂ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ।
ਲਓ ਜੀ, ਆਪਣਾ ਇਹ ਲੱਗ ਗਿਆ ਚਾਰਜਰ ਫੋਨ ਤੇ ਬਹੁਤ ਹੀ ਸੌਖੇ ਤਰੀਕੇ ਨਾਲ, ਤੇ ਨਾਲੇ ਆਪਾਂ ਨੂੰ ਕੋਈ ਵੀ ਹੇਠਾਂ ਕੋਈ ਵੀ ਸਪੋਰਟ ਦੇਣ ਦੀ ਲੋੜ ਨਹੀਂ ਹੈਗੀ। ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਸੀਗਾ ਤੇ ਟੁੱਟਣ ਵਾਲੀ ਚੀਜ਼ ਆ ਤੇ ਨਾ ਹੀ ਇਹ ਡਿੱਗਣ ਵਾਲੀ ਚੀਜ਼ ਆ। ਇਹਦੀ ਪੂਰੀ ਸਪੋਰਟ ਆ। ਪਹਿਲਾਂ ਉੱਪਰ ਚਾਰਜਰ ਲੱਗਿਆ ਹੋਇਆ ਆ ਦੇਖੋ, ਤੇ ਪਹਿਲਾਂ ਚਾਰਜਰ ਲੱਗਿਆ ਹੋਇਆ ਤੇ ਨਾ ਹੀ ਆਪਣਾ ਉੱਪਰੋਂ ਬਾਕਸ ਨਿਕਲ ਸਕਦਾ ਆ। ਆਪਾਂ ਜੀ ਤੁਹਾਨੂੰ ਦੂਸਰਾ ਬਕਸਾ ਵੀ ਟੰਗ ਕੇ ਦਿਖਾਉਂਦੇ ਆ। ਤੇ ਤੁਸੀਂ ਇੱਕ ਕੱਪੜੇ ਵਾਲੀ ਕੁੰਡੀਆਂ ਲੈ ਲਿਓ, ਜਿਹੜੀਆਂ ਆਪਣੇ ਦੇਖੋ ਜੀ ਕੱਪੜੇ ਟੰਗਣ ਵਾਲੀਆਂ ਹੁੰਦੀਆਂ ਨੇ, ਤੇ ਇਹਨੂੰ ਜਿੱਥੇ ਵੀ ਤੁਸੀਂ ਲਗਾਉਣਾ ਚਾਹੋਗੇ ਲਗਾ ਦਿਓ, ਬਿਲਕੁਲ ਨਹੀਂ ਹਿੱਲੂਗੀ। ਇਸ ਤਰ੍ਹਾਂ ਇਹਦੇ ਵਿੱਚ ਇਹ ਬਕਸੇ ਨੂੰ ਰੱਖ ਦਿਓ ਤੇ ਇਹਦੇ ਵਿੱਚ ਵੀ ਤੁਸੀਂ ਆਪਣਾ ਫੋਨ ਚਾਰਜਰ ਲਗਾ ਸਕਦੇ ਹੋ।
ਜੇ ਤੁਹਾਨੂੰ ਸਾਡੀ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।